ਕੰਗਣਾ ਰਣੌਤ ਅੱਜ ਬਠਿੰਡਾ ਪਹੁੰਚੀ ਹੈ ਮਾਣਹਾਨੀ ਦੇ ਕੇਸ ਦੇ ਉੱਪਰ। ਉਹਨਾਂ ਨੇ ਇੱਕ ਮਹਿੰਦਰ ਕੌਰ ਮਾਤਾ ਸੀ, ਉਹਨਾਂ ਤੇ ਇੱਕ ਵਿਵਾਦਿਤ ਟਿੱਪਣੀ ਕੀਤੀ ਸੀ।
ਅ, ਗੁਰਦੀਪ ਸਿੰਘ ਜੀ, ਜੇ ਆਪਾਂ ਗੱਲ ਕੰਗਨਾ ਰਣੌਤ ਦੀ ਕਰ ਲਈਏ ਤਾਂ ਇਹ ਸਮੇਂ-ਸਮੇਂ ਤੇ ਟਿੱਪਣੀ ਆ ਜਿਹੜੀ ਕਰਦੀ ਰਹਿੰਦੀ ਹੈ, ਹਮੇਸ਼ਾ ਵਿਵਾਦਾਂ 'ਚ ਰਹਿੰਦੀ ਹੈ। ਵਿਵਾਦਾਂ 'ਚ ਰਹਿਣ ਦਾ ਇਹਦਾ ਕਾਰਨ ਇਹਨੂੰ ਜ਼ਿਆਦਾ ਪਤਾ ਹੋਊਗਾ। ਬਜ਼ੁਰਗ ਦੱਸਦੇ ਨੇ ਵੀ ਬੋਲਣ ਤੋਂ ਪਹਿਲਾਂ ਸਾਨੂੰ ਤੋਲਣਾ ਚਾਹੀਦਾ ਹੈ। ਇਹ ਵੀ ਇੱਕ ਜਾਣੀ ਕਿ ਬੋਲਣ ਤੋਂ ਪਹਿਲਾਂ ਤੋਲਦੀ ਨਹੀਂ ਹੈਗੀ ਤੇ ਆਪਣੀਆਂ ਜਿਹੜੀਆਂ ਵਿਵਾਦਿਤ ਟਿੱਪਣੀਆਂ ਕਰਕੇ ਹਮੇਸ਼ਾ ਚਰਚਾ ਦੇ ਵਿੱਚ ਬਣਦੀ ਹੈ, ਜਿਸ ਦੇ ਕਾਰਨ ਅੱਜ ਇਹਨੂੰ ਬਠਿੰਡਾ ਦੀ ਜਿਹੜੀ ਕੋਰਟ ਦੇ ਵਿੱਚ ਪੇਸ਼ੀ ਭੁਗਤਣੀ ਪਈ ਹੈ। ਤਰਨਤਾਰਨ ਦੀ ਜਿਹੜੀ ਸੀਟ ਹੈ, ਉਹ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਵਿਧਾਨ ਸਭਾ ਨੇ, ਉਹਨਾਂ ਦਾ ਇੱਕ ਸੈਮੀਫਾਈਨਲ ਆਪਾਂ ਕਹਿ ਸਕਦੇ ਹਾਂ। ਆਮ ਆਦਮੀ ਪਾਰਟੀ ਲਈ ਇਹ ਸੀਟ ਜਿੱਤਣੀ ਇੱਕ ਇੱਕ ਆਪਣੀ ਵਕਾਰ ਦਾ ਜਿਹੜਾ ਸਵਾਲ ਬਣੀ ਹੋਈ ਹੈ।
ਪਰ ਹੁਣ ਕਿਤੇ ਨਾ ਕਿਤੇ ਜਿਹੜਾ ਅਹ, ਮ, ਸੰਦੀਪ ਸਨੀ ਦਾ ਭਰਾ ਹੈਗਾ, ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਉਹਨੂੰ ਅ, ਉਮੀਦਵਾਰ ਐਲਾਨਿਆ ਗਿਆ। ਕਿਤੇ ਨਾ ਕਿਤੇ ਜਿਹੜਾ ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ ਹੈ ਕਿ ਉਹਨਾਂ ਦਾ ਰੁਝਾਨ ਉਸ ਹਲਕੇ ਤੇ ਬਹੁਤ ਜ਼ਿਆਦਾ ਹੈ।
ਲੋਕ ਜਿਵੇਂ ਕਿ ਪਹਿਲਾਂ ਅੰਮ੍ਰਿਤਪਾਲ ਨੂੰ ਵੀ ਜਿਤਾਇਆ ਲੋਕਾਂ ਨੇ, ਲੱਗਦਾ ਹੈ ਇੱਕ ਮੁਹਿੰਮ ਜ਼ਰੂਰ ਉਹਦੀ ਬਣੀ ਹੋਈ ਹੈ। ਸਰਕਾਰਾਂ ਜਦੋਂ ਬ- ਆਉਂਦੀਆਂ ਨੇ, ਸੱਤਾ ਦੇ ਵਿੱਚ ਆਉਣਾ ਹੁੰਦਾ ਹੈ, ਉਦੋਂ ਬੜੇ ਯਤਨ ਕਰਦੀਆਂ ਨੇ। ਕਿਉਂ ਯਤਨ ਕਰਦੀਆਂ ਨੇ? ਕਿਉਂਕਿ ਨਵੇਂ-ਨਵੇਂ ਗੱਲਾਂ ਕਰਕੇ, ਨਵੇਂ-ਨਵੇਂ ਲੋਕਾਂ ਨੂੰ ਰੁਝਾਉਣ ਵਾਸਤੇ ਨਵੇਂ-ਨਵੇਂ ਬਿਆਨ ਦਿੰਦੇ ਨੇ। ਪਰ ਜਦੋਂ ਆਪਦੀ ਵਾਰੀ ਆਉਂਦੀ ਹੈ, ਆਪਦੀ ਵਾਰੀ ਤੋਂ ਫਿਰ ਜਦੋਂ ਪੂਰੇ ਪ੍ਰੋਪਰ ਵਾਅਦੇ ਪੂਰੇ ਨਹੀਂ ਹੁੰਦੇ, ਜਿਵੇਂ ਕਿ ਆਪਾਂ ਗੱਲ ਕਰੀਏ ਵੀ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਈਆ ਦੇਣਾ ਸੀ ਪੰਜਾਬ ਦੇ ਵਿੱਚ, ਉਹ ਦਿੱਤਾ ਨਹੀਂ ਗਿਆ। ਹੁਣ ਬਿਹਾਰ ਦੇ ਵਿੱਚ ਬੋਲਤਾ ਵੀ ਤੁਹਾਨੂੰ ਤਿੰਨ ਹਜ਼ਾਰ ਦੇਵਾਂਗੇ।
ਸ਼ਰਮਾ ਜੀ, ਤੁਸੀਂ ਵਾਅਦਿਆਂ ਦੀ ਗੱਲ ਕੀਤੀ ਹੈ ਵੀ ਉਹ ਹਜ਼ਾਰ ਹਜ਼ਾਰ ਰੁਪਏ ਵਾਲੀ ਗੱਲ ਕੀਤੀ ਹੈ ਕਿ ਬਿਹਾਰ ਦੇ ਵਿੱਚ ਤਿੰਨ ਤਿੰਨ ਹਜ਼ਾਰ ਰੁਪਏ ਕਹਿਤਾ, ਪਰ ਅਹ, ਮੈਂ ਸੋਸ਼ਲ ਮੀਡੀਆ ਤੇ ਭਗਵੰਤ ਮਾਨ ਜੀ ਦਾ ਇੱਕ ਬਿਆਨ ਸੁਣ ਰਿਹਾ ਸੀ ਜੋ ਕਿ ਸੁਖਬੀਰ ਬਾਦਲ ਹੋਰਾਂ ਤੇ ਤੰਜ ਤੰਜ ਕੱਸ ਰਹੇ ਸੀ।
ਹੂੰ
ਉਹ ਕਹਿ ਰਹੇ ਕਿ ਅਸੀਂ ਹੁਣ ਕੰਮ ਸਿੱਖ ਗਏ। ਹੁਣ ਕਿਤੇ ਇਹ ਨਾ ਹੋਵੇ ਜਿ- ਜਿਵੇਂ ਪਹਿਲੀਆਂ ਸਰਕਾਰਾਂ ਕਰਦੀਆਂ ਸੀ, ਜਿਸ ਤਰ੍ਹਾਂ ਕੈਪਟਨ ਸਰਕਾਰ ਵੇਲੇ ਉਹਨਾਂ ਨੇ ਜਿਹੜਾ ਮਹਿਲਾਵਾਂ ਦਾ ਬੱਸ ਸਫ਼ਰ ਫ੍ਰੀ ਕੀਤਾ ਸੀ, ਉਹ ਜਾਂ ਬਿਲਕੁਲ ਆਖਰੀ ਅ, ਟਾਈਮਾਂ ਦੇ ਵਿੱਚ ਕੀਤਾ। ਇਸ ਤਰ੍ਹਾਂ ਹੀ ਕਿਤੇ ਇਹ ਨਾ ਹੋਵੇ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਬਿਲਕੁਲ ਹੀ ਆਖਰੀ ਸਮੇਂ ਤੇ ਹੋਵੇ, ਜਾਂ ਫਿਰ ਜਿਸ ਤਰ੍ਹਾਂ ਇਹਨਾਂ ਨੇ ਉਹ- ਇਹਨਾਂ ਵੱਲੋਂ ਹੋਰ ਵੀ ਵੱਡੇ ਵਾਅਦੇ ਕੀਤੇ ਗਏ, ਉਹ ਤਾਂ ਹਾਲੇ ਪੂਰੇ ਨਹੀਂ ਹੋਏ। ਹਾਲਾਂਕਿ ਸੋਲਾਂ ਮੈਡੀਕਲ ਜਿਹੜੇ ਕਾਲਜ ਬਣਾਉਣੇ ਸੀ, ਉਹ ਨਹੀਂ ਹੋਏ। ਵੱਡੇ ਵੱਡੇ ਭਾਸ਼ਣਾਂ 'ਚ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਅਸੀਂ ਸੋਲਾਂ ਮੈਡੀਕਲ ਕਾਲਜ, ਤੁਸੀਂ ਫਲੈਕਸਾਂ ਲੱਗੀਆਂ ਦੇਖੀਆਂ ਹੋਣੀਆਂ, ਹਾਈਵੇ ਤੇ ਲੱਗੀਆਂ ਹੁੰਦੀਆਂ ਨੇਗੀਆਂ, ਅ, ਹਾਲੇ ਤੱਕ ਇੱਕ ਵੀ ਨਹੀਂ ਬਣਿਆ, ਸਾਲ ਇੱਕ ਰਹਿ ਗਿਆ ਸਰਕਾਰ ਦਾ।
ਜਿਵੇਂ ਹੁਣ ਲੱਗਦਾ ਵੀ ਇੱਕ ਸਾਲ ਰਹਿ ਗਿਆ, ਮੈਨੂੰ ਲੱਗਦਾ ਨਹੀਂ ਇਹ ਉਦਘਾਟਨ ਤਾਂ ਨਹੀਂ ਕਰ ਸਕਦੇ। ਮੈਨੂੰ ਲੱਗਦਾ ਵੀ ਨੀਂਹ ਪੱਥਰ ਜ਼ਰੂਰ ਰੱਖ ਜਾਣਗੇ ਜਾਂਦੇ ਸਮੇਂ 'ਚ, ਜਿਹੜੀਆਂ ਜਗ੍ਹਾ ਇਹਨਾਂ ਨੂੰ ਮਿਲ ਜਾਣਗੀਆਂ, ਉਹਨਾਂ ਦੇ ਜਿਹੜੇ ਨੀਂਹ ਪੱਥਰ ਨੇ ਉਹ ਰੱਖ ਜਾਣਗੇ, ਉਦਘਾਟਨ।
ਇਹ ਨਾ ਹੋ ਜਿਵੇਂ ਇਹ ਅ, ਦੂਜੀਆਂ ਸਰਕਾਰਾਂ ਤੇ ਤੰਜ ਕਰਦੇ ਆ, ਕਿਤੇ ਝੋਟੇ ਖੁਰਕਦੇ ਰਹਿਣ ਨੀਂਹ ਪੱਥਰਾਂ ਨੂੰ ਫਿਰ।
ਬਿਲਕੁਲ ਜੀ, ਇਦਾਂ ਵੀ ਹੋਇਆ ਹੈ, ਆਪਾਂ ਦੇਖਦੇ ਹੀ ਹਾਂ। ਜਿਵੇਂ ਹੁਣ ਮਸਤੂਆਣੇ ਕਾਲਜ ਬਣਨਾ ਸੀ, ਮੈਡੀਕਲ ਕਾਲਜ, ਸਰਦਾਰ ਭਗਵੰਤ ਸਿੰਘ ਮਾਨ ਨੇ ਆਖਿਆ ਸੀ ਵੀ ਦੋ ਸਾਲਾਂ ਦੇ ਵਿੱਚ ਵਿੱਚ ਅਸੀਂ ਇਹਦੀ ਓਪਨਿੰਗ ਕਰ ਦਾਂਗੇ, ਇੱਥੇ ਮਰੀਜ਼ ਨੇ ਜਿਹੜੇ ਉਹ ਆਪਣਾ ਇਲਾਜ ਕਰਵਾਉਣਗੇ, ਪਰ ਉੱਥੇ ਮੇਰੇ ਖਿਆਲ 'ਚ ਇੱਕ ਇੱਟ ਵੀ ਨਹੀਂ ਲੱਗੀ।
ਇੱਕ ਹੋਰ ਭਖਦਾ ਮੁੱਦਾ ਹੈਗਾ, ਚਿੰਤਾ ਵਾਲਾ ਵੀ ਹੈ। ਇੱਕ ਨੌਜਵਾਨ ਡਰਾਈਵਰ ਆ ਜਿਹੜੇ ਜਦੋਂ ਐਕਸੀਡੈਂਟ ਹੋ ਜਾਂਦਾ, ਉੱਥੇ ਕੁਝ ਲੋਕਾਂ ਦੀ ਮੌਤ ਹੋ ਜਾਂਦੀ ਹੈ ਅਮਰੀਕਾ ਦੇ ਵਿੱਚ। ਤੁਸੀਂ ਕਾਫੀ ਫੋਰਨ ਵੀ ਤੁਸੀਂ ਜਾਂਦੇ ਰਹੇ ਹੋ, ਇਸ ਕਿਉਂਕਿ ਉਹਦੇ ਉਹਦੀ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਇਹ ਚੱਲ ਰਹੀ ਹੈ ਕਿ ਉਹ ਰੀਲ ਬਣਾ ਰਿਹਾ ਸੀ, ਉਹ ਇਸ ਤਰ੍ਹਾਂ ਕਰ ਰਿਹਾ ਸੀ, ਉਹਦੀ ਕੋਈ ਨਸ਼ਾ ਕੀਤਾ ਹੋਇਆ ਸੀ।
ਪੰਜਾਬ ਦਾ ਹਰ ਇੱਕ ਨੌਜਵਾਨ ਵਿਦੇਸ਼ਾਂ ਜਾਣਾ ਚਾਹੁੰਦਾ, ਜਾਣਗੇ, ਉਹਨਾਂ ਲਈ ਮੇਰਾ ਇੱਕ ਸੁਝਾਅ ਹੈਗਾ। ਮੈਂ ਵੀ ਦੋਸਤੋ ਕੈਨੇਡਾ ਦੇ ਵਿੱਚ ਡਰਾਈਵਿੰਗ ਕਰਕੇ ਆਇਆ, ਭਾਵੇਂ ਟੈਕਸੀ ਡਰਾਈਵਿੰਗ ਕੀਤੀ ਹੈ, ਪਰ ਬਹੁਤ ਸੋਚ ਸਮਝ ਕੇ ਉੱਥੇ ਰੂਲ ਨੇ ਜਿਹੜੇ, ਜਿਵੇਂ ਆਪਣੇ ਵਾਂਗੂ ਵੀ ਚੌਰਾਹੇ ਚੋਂ ਭਜਾ ਕੇ ਗੱਡੀ ਕੱਢਤੀ, ਕੋਈ ਸਿਗਨਲ ਨਹੀਂ ਦੇਖਿਆ, ਉੱਥੇ ਤੁਹਾਨੂੰ ਹਰ ਇੱਕ ਸਿਗਨਲ ਫੋਲੋ ਕਰ ਕਰਨਾ ਪਊਗਾ।
ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ ਉਸ ਉਸੇ ਨੌਜਵਾਨ ਦੀਆਂ, ਹੋ ਸਕਦਾ ਪੁਰਾਣੀਆਂ ਹੋਣ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਉਹ ਗੱਡੀ ਵੀ ਚਲਾ ਰਿਹਾ, ਟਰੱਕ ਵੀ ਚਲਾ ਰਿਹਾ, ਨਾਲ ਨਾਲ ਤੜਕਾ ਵੀ ਲਾ ਰਿਹਾ। ਤਾਂ ਕੀ ਇਸ ਤਰ੍ਹਾਂ ਜੇ ਇਹ ਕਹਿ ਲਓ ਵੀ ਉਹ ਸੋਸ਼ਲ ਮੀਡੀਆ ਤੇ ਫੇਮ ਦੇ ਲਈ ਕੀਤਾ ਜਾ ਰਿਹਾ ਹੈ ਜਾਂ ਕੋਈ ਮਜਬੂਰੀ ਬਣ ਜਾਂਦੀ ਹੈ?
ਮੈਨੂੰ ਨਹੀਂ ਲੱਗਦਾ ਵੀ ਡਰਾਈਵਿੰਗ ਕਰਦੇ ਸਮੇਂ ਇੱਦਾਂ ਦੀਆਂ ਜਿਹੜੀਆਂ ਹੋਸ਼ੀਆਂ, ਮਾਫ ਕਰਨਾ ਦੋਸਤੋ, ਗੱਲ ਥੋੜ੍ਹੀ ਵੱਡੀ ਕਹਿ ਰਿਹਾ ਮੈਂ, ਵੀ ਇੱਦਾਂ ਦੀਆਂ ਹੋਸ਼ੀਆਂ ਜਿਹੜੀਆਂ ਆਪਣੇ ਨੌਜਵਾਨਾਂ ਨੂੰ ਵੀਡੀਓ ਬਣਾਉਣੀਆਂ ਚਾਹੀਦੀਆਂ ਤੇ ਪਬਲਿਕ ਕਰਨੀਆਂ ਚਾਹੀਦੀਆਂ ਨੇ। ਡਰਾਈਵਿੰਗ ਤੁਹਾਡੀ ਵੀ ਉਹਦੇ ਨਾਲ ਜਾਨ ਜਾ ਸਕਦੀ ਹੈ, ਤੁਸੀਂ ਕਿਸੇ ਦੀ ਜਾਨ ਵੀ ਲੈ ਸਕਦੇ ਹੋ। ਮੈਨੂੰ ਲੱਗਦਾ ਵੀ ਬਹੁਤ ਡਰਾਈਵਿੰਗ ਆ ਜਿਹੜਾ ਬਹੁਤ ਇੱਕ ਗੰਭੀਰ ਮਸਲਾ ਹੈ, ਇਹਨੂੰ ਬਹੁਤ ਸੋਚ ਸਮਝ ਕੇ ਟਰੱਕ ਨੂੰ ਚਲਾਉਣਾ ਚਾਹੀਦਾ ਸੀਗਾ।
ਡੇਲੀ ਫਾਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਗੁਰਦੀਪ ਸਿੰਘ ਛਾਜਲੀ। ਅੱਜ ਪੰਜਾਬ ਦੇ ਭਖਦੇ ਮੁੱਦਿਆਂ ਨੂੰ ਜਾਂ ਇਹ ਕਹਿ ਲਈਏ ਕਰੰਟ ਇਸ਼ੂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਵਿਸ਼ੇਸ਼ ਤੌਰ ਤੇ ਕੁਲਦੀਪ ਸ਼ਰਮਾ ਸੀਨੀਅਰ ਪੱਤਰਕਾਰ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸ਼ਰਮਾ ਜੀ, ਸਵਾਗਤ।
ਮੈਂ ਵੀ ਗੁਰਦੀਪ ਸਿੰਘ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਆਪਣੇ ਚੈਨਲ ਡੇਲੀ ਫਾਸਟ ਪੰਜਾਬੀ ਦੇ ਸੱਦ ਕੇ ਆਪਦੀ ਗੱਲਬਾਤ ਰੱਖਣ ਦਾ ਜਿਹੜਾ ਮੌਕਾ ਦਿੱਤਾ। ਸੇ ਤੁਹਾਡੇ ਸਾਰੇ ਦਰਸ਼ਕਾਂ ਦਾ, ਦੇਸ਼ ਵਿਦੇਸ਼ ਬੈਠੇ ਬੈਠੇ ਜਿਹੜੇ ਆਪਣਾ ਚੈਨਲ ਦੇਖਦੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਵੀ ਇੱਕ ਵਾਰ ਬਹੁਤ ਬਹੁਤ ਧੰਨਵਾਦ।
ਅੱਛਾ ਸ਼ਰਮਾ ਜੀ, ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਜਿਹੜੇ ਭਖਦੇ ਮੁੱਦੇ ਨੇ, ਜਿਸ ਤਰ੍ਹਾਂ ਅੱਜ ਦਾ ਮੁੱਦਾ ਕਹਿ ਲਈਏ, ਕੰਗਣਾ ਰਣੌਤ ਅੱਜ ਬਠਿੰਡਾ ਪਹੁੰਚੀ ਹੈ ਮਾਣਹਾਨੀ ਦੇ ਕੇਸ ਦੇ ਉੱਪਰ। ਉਹਨਾਂ ਨੇ ਇੱਕ ਮਹਿੰਦਰ ਕੌਰ ਮਾਤਾ ਸੀ, ਉਹਨਾਂ ਤੇ ਇੱਕ ਵਿਵਾਦਿਤ ਟਿੱਪਣੀ ਕੀਤੀ ਸੀ, ਕਿਸ ਤਰ੍ਹਾਂ ਦੇਖਦੇ ਹੋ?
ਗੁਰਦੀਪ ਸਿੰਘ ਜੀ, ਜੇ ਆਪਾਂ ਗੱਲ ਕੰਗਣਾ ਰਣੌਤ ਦੀ ਕਰ ਲਈਏ ਤਾਂ ਇਹ ਸਮੇਂ-ਸਮੇਂ ਤੇ ਟਿੱਪਣੀ ਆ ਜਿਹੜੀ ਕਰਦੀ ਰਹਿੰਦੀ ਹੈ, ਹਮੇਸ਼ਾ ਵਿਵਾਦਾਂ 'ਚ ਰਹਿੰਦੀ ਹੈ। ਵਿਵਾਦਾਂ 'ਚ ਰਹਿਣ ਦਾ ਇਹਦਾ ਕਾਰਨ ਇਹਨੂੰ ਜ਼ਿਆਦਾ ਪਤਾ ਹੋਊਗਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਤੇ ਆਪਣੇ ਸਾਰੇ ਦਰਸ਼ਕਾਂ ਨੂੰ ਪਤਾ ਹੀ ਹੈ ਵੀ ਪੰਜਾਬ ਦੇ ਵਿੱਚ ਇੱਕ ਕਿਸਾਨ ਦਾ ਕਿਸਾਨੀ ਅੰਦੋਲਨ ਜਿਹੜਾ ਚੱਲਿਆ ਸੀਗਾ, ਉਹ ਤੇ ਇਹਨੇ ਮਾਤਾਵਾਂ ਤੇ ਕੁਝ ਭੱਦੀਆਂ ਜਿਹੜੀਆਂ ਟਿੱਪਣੀਆਂ ਕੰਗਣਾ ਰਣੌਤ ਵੱਲੋਂ ਕੀਤੀਆਂ ਗਈਆਂ ਸੀ। ਜਿਵੇਂ ਕਿ ਆਪਣੇ ਬਜ਼ੁਰਗ ਦੱਸਦੇ ਨੇ ਵੀ ਬੋਲਣ ਤੋਂ ਪਹਿਲਾਂ ਸਾਨੂੰ ਤੋਲਣਾ ਚਾਹੀਦਾ। ਇਹ ਵੀ ਇੱਕ ਯਾਨੀ ਕਿ ਬੋਲਣ ਤੋਂ ਪਹਿਲਾਂ ਤੋਲਦੀ ਨਹੀਂ ਹੈਗੀ ਤੇ ਆਪਣੀਆਂ ਜਿਹੜੀਆਂ ਵਿਵਾਦਿਤ ਟਿੱਪਣੀਆਂ ਕਰਕੇ ਹਮੇਸ਼ਾ ਚਰਚਾ ਦੇ ਵਿੱਚ ਬਣਦੀ ਹੈ, ਜਿਸ ਦੇ ਕਾਰਨ ਅੱਜ ਇਹਨੂੰ ਬਠਿੰਡਾ ਦੀ ਜਿਹੜੀ ਕੋਰਟ ਦੇ ਵਿੱਚ ਪੇਸ਼ੀ ਭੁਗਤਣੀ ਪਈ ਹੈ ਤੇ ਮੇਰੇ ਖਿਆਲ 'ਚ ਕਾਫੀ ਦੂਰ ਤੋਂ ਚੱਲ ਕੇ ਇਹ ਉਰੇ ਆਈ ਹੈ, ਜਿਹਦੇ ਨਾਲ ਇਹਦੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਸੁਭਾਵਿਕ ਉਹ ਵਧੀਆਂ ਨੇ ਜੀ।
ਕਿਉਂਕਿ ਜ਼ਿੰਮੇਵਾਰ ਇੱਕ ਇਹ ਕਹ ਲਓ ਸੰਸਦ ਨੇਗੇ, ਕੀਮਤੀ ਸਮਾਂ ਹੁੰਦਾ ਤੇ ਮਾਣਹਾਨੀ ਦਾ ਕੇਸ ਜੇਕਰ ਆਪਾਂ ਜੇ ਕਹੀਏ ਛੋਟੀ ਅਦਾਲਤ ਦੇ ਵਿੱਚ ਆਉਣਾ ਤੇ ਲੀਡਰਾਂ ਦੇ ਲਈ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ।
ਬਿਲਕੁਲ ਜੀ, ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕੰਗਨਾ ਰਣੌਤ ਵਾਸਤੇ ਇੱਕ ਪੰਜਾਬ ਦੇ ਵਿੱਚ ਆਉਣਾ ਜਾਂ ਬਠਿੰਡੇ ਆਉਣਾ ਤਾਂ ਬਹੁਤ ਵੱਡੀ ਗੱਲ ਹੈ। ਇਹ ਆਪਾਂ ਮੌਜੂਦਾ ਮੈਂਬਰ ਪਾਰਲੀਮੈਂਟ ਹੈ, ਇਹੋ ਜਿਹਾ ਸਮਾਂ ਇਹਨੂੰ ਆਪਣੇ ਹਲਕੇ ਵਾਸਤੇ, ਆਪਦੇ ਲੋਕਾਂ ਵਾਸਤੇ ਕੱਢਣਾ ਚਾਹੀਦਾ ਜਿੱਥੋਂ ਇਹ ਮੈਂਬਰ ਪਾਰਲੀਮੈਂਟ ਹੈ। ਤੇ ਹਮੇਸ਼ਾ ਹੀ ਇਹਦੀਆਂ ਮੈਂ ਕਾਫੀ ਵੀਡੀਓ ਆਪਾਂ ਦੇਖੀਆਂ ਨੇ, ਸਮੇਂ-ਸਮੇਂ ਤੇ ਵਾਇਰਲ ਵੀ ਹੁੰਦੀਆਂ ਰਹਿੰਦੀਆਂ ਨੇ। ਇਹਨੇ ਪੰਜਾਬ ਦੀਆਂ ਮਾਤਾ ਭੈਣਾਂ ਨੂੰ ਮੇਰੇ ਖਿਆਲ 'ਚ ਜੇ ਆਪਾਂ ਸ਼ਬਦ ਗਲਤ ਨਹੀਂ ਹੋਊਗਾ, ਕਿਰਾਏ ਦੀਆਂ ਜਾਂ ਸੌ ਰੁਪਇਆ ਲੈ ਕੇ ਆਉਣ ਵਾਲਾ ਕੁਛ ਇਹੋ ਜਿਹਾ ਬਿਆਨ, ਵਿਵਾਦਿਤ, ਹਾਂ ਸੌ ਵਿਵਾਦਿਤ ਬਿਆਨ ਦਿੱਤਾ ਸੀ।
ਸੌ ਸੌ ਰੁਪਏ ਦਿਹਾੜੀ ਤੇ ਆਈਆਂ ਨੇ ਕਹਿੰਦੀ,
ਇਹਨੂੰ ਪੰਜਾਬ ਦੇ ਇਤਿਹਾਸ ਬਾਰੇ ਮੇਰੇ ਖਿਆਲ 'ਚ ਪਤਾ ਨਹੀਂ ਵੀ ਇੱਥੇ ਮਾਈ ਭਾਗੋ ਵਰਗੀਆਂ ਔਰਤਾਂ ਨੇ, ਮਾਈ ਭਾਗੋ ਵਰਗੀਆਂ ਸਾਡੀਆਂ ਨਾਰੀਆਂ ਨੇ ਜਿਹੜਾ ਬਹੁਤ ਵੱਡਾ ਜ਼ੁਲਮ ਦੇ ਨਾਲ ਟਾਕਰਾ ਲਿੱਤਾ। ਪੰਜਾਬ ਦੇ ਇਤਿਹਾਸ ਤੋਂ ਸ਼ਾਇਦ ਇਹ ਥੋੜ੍ਹੀ ਜਿਹੀ ਮੈਨੂੰ ਲੱਗਦਾ ਵੀ ਘੱਟ ਜਾਣਕਾਰ ਸੀ, ਅਣਜਾਣ ਸੀ, ਜਿਸ ਦਾ ਖਾਮਿਆਜ਼ਾ ਇਹਨੂੰ ਹੁਣ ਭੁਗਤਣਾ ਪੈ ਰਿਹਾ।
ਅਣਜਾਣ ਸੀ। ਸ਼ਰਮਾ ਜੀ, ਕੀ ਜਿਸ ਤਰ੍ਹਾਂ ਅੱਜ ਬਠਿੰਡਾ ਪੇਸ਼ੀ ਤੇ ਅੱਜ ਪਹੁੰਚੇ ਨੇ, ਪਹਿਲਾਂ ਹਾਲਾਂਕਿ ਪਹਿਲਾਂ ਜਿਹੜੀਆਂ ਤਰੀਕਾਂ ਪਹਿਲਾਂ ਨਿਕਲੀਆਂ ਉਹਨਾਂ ਤੇ ਨਹੀਂ ਪਹੁੰਚੇ, ਪਰ ਅੱਜ ਪਹੁੰਚੇ ਨੇ, ਹਲੇ ਕੇਸ ਦਾ ਡਿਸੀਜਨ ਕੀ ਆਉਣਾ ਉਹ ਗੱਲ ਗੱਲਾਂ ਬਾਅਦ ਦੀਆਂ ਨੇ। ਕੀ ਇਸ ਚੀਜ਼ ਤੋਂ ਇਹ ਇਹਨਾਂ ਲੀਡਰਾਂ ਨੂੰ ਕੁਝ ਸਿੱਖਣ ਦੀ ਲੋੜ ਹੈ?
ਮੈਨੂੰ ਤਾਂ ਲੱਗਦਾ ਵੀ ਲੀਡਰਾਂ ਨੂੰ ਨਹੀਂ, ਹਰ ਇੱਕ ਇਨਸਾਨ ਨੂੰ ਬਹੁਤ ਸਿੱਖਣ ਦੀ ਲੋੜ ਹੈ ਵੀ ਹਮੇਸ਼ਾ ਹੀ ਬੋਲਣ ਤੋਂ ਪਹਿਲਾਂ ਸੌ ਵਾਰ ਸੋਚਣਾ ਚਾਹੀਦਾ। ਗੁਰਦੀਪ ਸਿੰਘ ਜੀ, ਜ ਆਪਣਾ ਛੋਟਾ ਛੋਟੀ ਜਿਹੜੀ ਆਪਣੇ ਬੋਲ ਨੇ ਉਹ ਕਿਸੇ ਦੇ ਮਨਾਂ ਨੂੰ ਠੇਸ ਨਾ ਪਹੁੰਚਣ, ਮਨਾਂ ਦੇ ਵਿੱਚ ਹੀ ਰੱਬ ਵਸਦਾ ਹੈ। ਜੇਕਰ ਆਪਾਂ ਵਿਵਾਦਿਤ ਗੱਲਾਂ ਕਰਾਂਗੇ, ਕਿਸੇ ਦੇ ਕਿੰਤੂ ਪਰੰਤੂ ਕਰਾਂਗੇ, ਤਾਂ ਆਪਾਂ ਨੂੰ ਹਮੇਸ਼ਾ ਆਪਾਂ ਦੇਖਿਆ ਵੀ ਸਮੱਸਿਆ ਦਾ ਸਾਹਮਣਾ ਤਾਂ ਕਰਨਾ ਹੀ ਪਊਗਾ।
ਮੁੱਦੇ ਤੇ ਆਉਂਦੇ ਆ, ਬਾਈ ਇਲੈਕਸ਼ਨ ਤਰਨ ਤਾਰਨ ਦੀ ਬਾਈ ਇਲੈਕਸ਼ਨ ਹੋ ਰਹੀ ਹੈ, ਉਸ ਨੂੰ ਆਪਣੇ ਨਜ਼ਰੀਏ ਨਾਲ ਕਿਸ ਤਰ੍ਹਾਂ ਦੇਖਦੇ ਹੋ ਕਿ ਕਿਹੜੀ ਪਾਰਟੀ ਅੱਗੇ ਚੱਲ ਰਹੀ ਹੈ ਜਾਂ ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ?
ਸਿੰਘ ਜੀ, ਜੇਕਰ ਆਪਾਂ ਗੱਲ ਕਰੀਏ ਤਰਨਤਾਰਨ ਦੀ, ਤਰਨਤਾਰਨ ਦੀ ਜਿਹੜੀ ਸੀਟ ਹੈ ਉਹ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਵਿਧਾਨ ਸਭਾ ਨੇ ਉਹਨਾਂ ਦਾ ਇੱਕ ਸੈਮੀਫਾਈਨਲ ਆਪਾਂ ਕਹਿ ਸਕਦੇ ਹਾਂ। ਬਹੁਤ ਆਮ ਆਦਮੀ ਪਾਰਟੀ ਲਈ ਇਹ ਸੀਟ ਜਿੱਤਣੀ ਇੱਕ ਇੱਕ ਆਪਦੀ ਵਕਾਰ ਦਾ ਜਿਹੜਾ ਸਵਾਲ ਬਣੀ ਹੋਈ ਹੈ, ਮੁੱਛ ਦਾ ਸਵਾਲ ਹੈ।
ਮੁੱਛ ਦਾ ਸਵਾਲ ਹੈ।
ਦੇਖਦੇ ਹਾਂ ਜਿਹੜੇ ਹਾਲਾਤ ਨੇ ਉਹ ਆਮ ਆਦਮੀ ਪਾਰਟੀ ਵਾਸਤੇ ਪੰਜਾਬ ਦੇ ਵਿੱਚ ਪਹਿਲਾਂ ਤਾਂ ਬਹੁਤ ਵੱਡੀ ਪੱਧਰ 'ਤੇ ਜਿੱਤੇ ਤੇ ਹੁਣ ਲੋਕਾਂ ਦਾ ਜਿਉਂ-ਜਿਉਂ ਤਿੰਨ ਸਾਲ ਸਾਢੇ ਤਿੰਨ ਸਾਲਾਂ ਸਮਾਂ ਬੀਤਿਆ ਹੈਗਾ, ਲੋਕਾਂ ਦਾ ਰੁਝਾਨ ਆ ਜਿਹੜਾ ਉਹ ਮੁੱਦਿਆਂ ਵੱਲ ਗੁਰਦੀਪ ਸਿੰਘ ਜੀ ਹੁਣ ਜਾਣ ਲੱਗਿਆ ਹੈਗਾ। ਮੁੱਦੇ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਬਹੁਤ ਵੱਡੇ ਮੁੱਦੇ ਨੇ। ਮੈਨੂੰ ਲੱਗਦਾ ਹੈ ਵੀ ਕਿਤੇ ਨਾ ਕਿਤੇ ਆਉਣ ਵਾਲਾ ਸਮਾਂ ਜਿਹੜਾ ਉਹ ਦੱਸੂਗਾ।
ਜੇਕਰ ਗੱਲ ਕਰੀਏ ਆਪਾਂ ਮੁੱਦਿਆਂ ਦੀ, ਤੁਸੀਂ ਗੱਲ ਕੀਤੀ ਹੈ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਰਕਾਰ ਵੀ ਸੋਸ਼ਲ ਮੀਡੀਆ ਤੇ ਹੀ ਆਈ ਸੀ, ਕਿਉਂਕਿ ਜਿਹੜੇ ਬੁੱਧੀਜੀਵੀ ਨੇ ਉਹ ਕਹਿ ਰਹੇ ਨੇ ਕਿ ਸੋਸ਼ਲ ਮੀਡੀਆ ਦੀ ਬਦੌਲਤ ਹੀ ਇਹ ਜਿਹੜੀ ਸਰਕਾਰ ਦੋ ਹਜ਼ਾਰ ਬਾਈ 'ਚ ਆਈ ਸੀ, ਪਰ ਹੁਣ ਮੁੱਦੇ ਵੀ ਸੋਸ਼ਲ ਮੀਡੀਆ ਤੇ ਚੱਲ ਰਹੇ ਨੇ, ਕੀ ਇਹਨਾਂ ਮੁੱਦਿਆਂ ਦਾ ਖਮਿਆਜਾ ਆਮ ਪਾਰਟੀ ਨੂੰ ਭੁਗਤਣਾ ਪਏਗਾ?
ਹਾਂਜੀ ਹਾਂ, ਬਿਲਕੁਲ ਜੀ। ਸਮੇਂ-ਸਮੇਂ ਤੇ ਸਰਕਾਰਾਂ ਜਿਹੜੇ ਵੱਡੇ ਵਾਅਦੇ ਕਰਦੀਆਂ ਨੇ, ਜਦੋਂ ਵਾਅਦੇ ਆਪਦੇ ਪੂਰੇ ਨਹੀਂ ਕਰਦੀਆਂ ਤਾਂ ਅਗਲੀਆਂ ਇਲੈਕਸ਼ਨਾਂ ਦੇ ਵਿੱਚ ਲੋਕ ਪਲਟੀ ਮਾਰਦੇ ਨੇ। ਇਹ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਜਿਹੜੀ ਲੋਕਤੰਤਰ ਹੈ, ਲੋਕਤੰਤਰ ਦਾ ਸਭ ਤੋਂ ਵੱਡਾ ਜਿਹੜਾ ਸੋਹਣਾ ਪੱਖ ਹੈ ਉਹ ਇਹੀ ਹੈ ਵੀ ਜਦੋਂ ਆਪਦੇ ਲੀਡਰ ਵੋਟਾਂ ਲੈ ਕੇ ਲੋਕਾਂ ਨੂੰ ਭੁੱਲ ਜਾਂਦੇ ਨੇ ਤਾਂ ਇਹ ਅਗਲੇ ਪੰਜ ਸਾਲਾਂ ਬਾਅਦ ਜਾਂ ਜਿਹੜੀਆਂ ਅਗਲੀਆਂ ਚੋਣਾਂ ਹੁੰਦੀਆਂ ਨੇ ਉਹ 'ਚ ਇਹ ਪਲਟੀ ਮਾਰ ਕੇ ਰਾਜਾ ਦੂਜੇ ਨੂੰ ਬਣਾ ਦਿੰਦੇ ਨੇ। ਜਿਵੇਂ ਕਿ ਆਪਾਂ ਦੇਖੀ ਹੈ, ਸਮੇਂ-ਸਮੇਂ 'ਤੇ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ ਅਤੇ ਲੀਡਰ ਆਉਂਦੇ ਰਹਿੰਦੇ ਨੇ। ਆਪਣੀ ਤਾਂ ਕੋਸ਼ਿਸ਼ ਇਹੀ, ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਲੀਡਰ ਵਾਅਦੇ ਕਰਕੇ ਆਉਂਦੇ ਨੇ ਉਹ ਪੰਜ ਸਾਲਾਂ ਦੇ ਵਿੱਚ ਵਾਅਦੇ ਲੋਕਾਂ ਨਾਲ ਪੂਰੇ ਕਰਨ।
ਜਿਹਦਾ ਜਿਹੜੀ ਇਹ ਤਾਂ ਇਹ ਤਾਂ ਬਾਈ ਇਲੈਕਸ਼ਨ ਹੈ, ਕਿਉਂਕਿ ਬਾਈ ਇਲੈਕਸ਼ਨ ਬਹੁਤ ਮਾਇਨੇ ਰੱਖਦੀ ਹੁੰਦੀ ਹੈ, ਕਿਉਂਕਿ ਸਰਕਾਰ, ਲੋਕਾਂ ਦਾ ਵੀ ਇਹ ਕਹਿਣਾ ਕਿ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ ਉਹ ਧੱਕੇ ਨਾਲ ਵੀ ਜਿੱਤ ਜਾਂਦੀ ਹੈ, ਜਾਂ ਇਹ ਕਹਿ ਲਓ ਵੀ ਬਾਈ ਇਲੈਕਸ਼ਨ ਜਿੱਤ ਹੀ ਲੈਂਦੀ ਹੈ। ਪਰ ਹੁਣ ਕਿਤੇ ਨਾ ਕਿਤੇ ਜਿਹੜਾ ਸੰਦੀਪ ਸਨੀ ਦਾ ਭਰਾ ਹੈਗਾ, ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਉਹਨੂੰ ਉਮੀਦਵਾਰ ਐਲਾਨਿਆ ਗਿਆ, ਕਿਤੇ ਨਾ ਕਿਤੇ ਜਿਹੜਾ ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ ਕਿ ਉਹਨਾਂ ਦਾ ਰੁਝਾਨ ਉਸ ਹਲਕੇ ਤੇ ਬਹੁਤ ਜ਼ਿਆਦਾ ਹੈ।
ਦੇਖੋ ਜੀ, ਜੇਕਰ ਆਪਾਂ ਕਰੰਟ ਮੁੱਦਿਆਂ ਦੀ ਗੱਲ ਕਰੀਏ, ਜਿਵੇਂ ਕਿ ਸਾਬਕਾ ਇੱਕ ਪੁਲਿਸ ਮੁਲਾਜ਼ਮ ਦਾ ਹੁਣੇ ਜੇ ਕਤਲ ਹੋਇਆ ਜੇਲ੍ਹ ਦੇ ਵਿੱਚ, ਉਹ ਮੁੱਦਾ ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਹੈ। ਉਹ ਮੁੱਦਾ ਸੰਦੀਪ ਸਨੀ ਵਾਲਾ ਹਜੇ ਬਿਲਕੁਲ ਪੂਰਾ ਭਖਿਆ ਹੋਇਆ। ਲੋਕਾਂ ਦਾ ਕਹਿਣਾ ਹੈ, ਸੋਸ਼ਲ ਮੀਡੀਆ 'ਤੇ ਆਪਾਂ ਦੇਖਦੇ ਹਾਂ ਵੀ ਐਂ ਕਰਕੇ ਉਹਨੇ ਪੰਜਾਬ ਦੇ ਜਿਹੜੇ ਨੌਜਵਾਨ 'ਤੇ ਉਹਨਾਂ ਉਹ 'ਤੇ ਕਾਫੀ ਅੱਤਿਆਚਾਰ ਕਰੇ ਤੇ ਪੁਰਾਣੇ ਸਮੇਂ ਦੇ ਵਿੱਚ, ਖਾੜਕੂਵਾਦ ਦੇ ਸਮੇਂ ਦੇ ਵਿੱਚ। ਲੋਕ ਜਿਵੇਂ ਕਿ ਪਹਿਲਾਂ ਅੰਮ੍ਰਿਤਪਾਲ ਨੂੰ ਵੀ ਜਿਤਾਇਆ ਲੋਕਾਂ ਨੇ, ਲੱਗਦਾ ਹੈ ਇੱਕ ਮੁਹਿੰਮ ਜ਼ਰੂਰ ਉਹਦੀ ਬਣੀ ਹੋਈ ਹੈ। ਆਪਾਂ ਜਿਉਂ-ਜਿਉਂ ਆਪਾਂ ਉਹ ਹਲਕੇ ਦੇ ਵਿੱਚ ਵੀ ਇਕੱਠਿਆਂ ਨੇ ਜਾਣਾ, ਆਪਾਂ ਦੇਖਾਂਗੇ, ਚੋਣ ਮੁਹਿੰਮ ਵੀ ਦੇਖਾਂਗੇ ਅਤੇ ਆਪਾਂ ਨੂੰ ਲੱਗਦਾ ਵੀ ਹੈ ਵੀ ਫਿਲਹਾਲ ਸੋਸ਼ਲ ਮੀਡੀਆ 'ਤੇ ਹੀ ਗੱਲ ਕਰੀਏ ਜੇਕਰ, ਸੋਸ਼ਲ ਮੀਡੀਆ 'ਤੇ ਸਨੀ ਦਾ ਜਿਹੜਾ ਭਰਾ ਹੈਗਾ ਉਹ ਆਪਾਂ ਨੂੰ ਫਿਲਹਾਲ ਅੱਗੇ ਲੱਗਦਾ।
ਦੇਖੋ, ਜਿਹੜੇ ਪੰਜਾਬੀ ਨੇ, ਖਾਸ ਕਰਕੇ ਪੰਜਾਬ ਦੀ ਗੱਲ ਕਰੀਏ, ਜਦੋਂ ਕੋਈ ਲੋਕ ਲਹਿਰ ਬਣਦੀ ਹੈ ਤਾਂ ਕਿਤੇ ਨਾ ਕਿਤੇ ਉਹ ਲੋਕ ਲਹਿਰ ਨਜ਼ਰ ਤਾਂ ਆਉਂਦੀ ਹੈ।
ਬਿਲਕੁਲ ਨਜ਼ਰ ਆਉਂਦੀ ਹੈ ਜੀ। ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਉਹ ਵੀ ਸਮੇਂ-ਸਮੇਂ 'ਤੇ ਜਿੱਤਦੇ ਰਹੇ ਨੇ, ਆਪਣੇ ਪਾਰਲੀਮੈਂਟ ਸੰਗਰੂਰ ਤੋਂ ਹੀ ਜਿੱਤਦੇ ਰਹੇ ਨੇ। ਆਹ ਹੁਣ ਪਿੱਛੇ ਜੇ ਸਿੱਧੂ ਮੂਸੇਵਾਲਾ ਦਾ ਜਦੋਂ ਕਤਲ ਹੋਇਆ ਸੀਗਾ, ਉਦੋਂ ਵੀ ਉਹਨਾਂ ਨੇ ਬਾਜੀ ਮਾਰੀ ਤੀ ਅਤੇ ਮੌਜੂਦਾ ਸਰਕਾਰ ਬਣੀ ਨੂੰ ਥੋੜ੍ਹਾ ਟਾਈਮ ਹੋਇਆ ਸੀ ਅਤੇ ਉਹ ਜਿੱਤੇ ਤੇ ਗਏ। ਲੋਕ ਨੇ ਜਿਹੜੇ ਪੰਜਾਬੀ ਲੋਕ ਨੇ, ਇਹ ਆਪਾਂ ਦੇਖਦੇ ਹਾਂ ਗੁਰਦੀਪ ਸਿੰਘ ਜੀ, ਇਹ ਆਕੜ ਤਾਂ ਕਿਸੇ ਦੀ ਝੱਲਦੇ ਨਹੀਂ ਅਤੇ ਇਹ ਜਵਾਬ ਆ ਜਿਹੜਾ ਬਹੁਤ ਜਲਦੀ ਦਿੰਦੇ ਨੇ।
ਪਰ ਇੱਕ ਤੁਸੀਂ ਲੰਮੇ ਸਮੇਂ ਤੋਂ ਪੇਸ਼ਾ ਪੱਤਰਕਾਰੀ ਨਾਲ ਜੁੜੇ ਹੋਏ ਹੋ, ਵਿਦੇਸ਼ਾਂ ਦੇ ਵਿੱਚ ਵੀ ਰਹੇ ਹੋ, ਤਾਂ ਇਹ ਕਹਿ ਸਕਦੇ ਹਾਂ ਕਿ ਇਹ ਸਰਕਾਰ ਜਦੋਂ ਹੋਂਦ ਦੇ ਵਿੱਚ ਆਈ ਸੀ ਜਾਂ ਦੋ ਹਜ਼ਾਰ ਬਾਈ ਦੀ ਗੱਲ ਕਰੀਏ ਤਾਂ ਉਦੋਂ ਇਹ ਸਰਕਾਰ ਕਹਿੰਦੀ ਸੀ ਕਿ ਲੀਡਰਾਂ ਨੂੰ ਘੇਰ ਘੇਰ ਕੇ ਸਵਾਲ ਪੁੱਛੋ, ਪਰ ਹੁਣ ਜੇ ਕਿਤੇ ਨਾ ਕਿਤੇ ਜਿਹੜੇ ਸਾਡੇ ਲੋਕ ਨੇ ਜਾਂ ਹਲਕਿਆਂ ਦੇ ਲੋਕ ਨੇ, ਵੋਟਰ ਨੇ ਸਾਡੇ ਪੰਜਾਬ ਦੇ, ਤਾਂ ਸਵਾਲ ਪੁੱਛਣ ਦੀ ਗੱਲ ਕਰਦੇ ਆ, ਤਾਂ ਇਹ ਜਿਹੜੀ ਸਰਕਾਰ ਹੈ ਨਾ ਤਾਂ ਸਵਾਲ ਦਾ ਜਵਾਬ ਦਿੰਦੀ ਹੈ, ਪਹਿਲੀ ਗੱਲ ਤਾਂ ਸਵਾਲਾਂ ਦੇ ਜਵਾਬਾਂ ਤੋਂ ਭੱਜਦੇ ਨੇ ਤੇ ਆਲੋਚਨਾ ਵੀ ਨਹੀਂ ਸਹਿ ਰਹੇ ਕਿਤੇ ਨਾ ਕਿਤੇ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਗੁਰਦੀਪ ਸਿੰਘ ਜੀ, ਆਪਾਂ ਤੁਹਾਡੀ ਗੱਲ ਬਿਲਕੁਲ ਸਹੀ ਹੈ। ਜਦੋਂ ਸਰਕਾਰ ਆਈ ਸੀ, ਆਪਾਂ ਸਰਦਾਰ ਭਗਵੰਤ ਸਿੰਘ ਮਾਨ ਦੇ ਬਿਆਨ ਸੁਣਦੇ ਹੁੰਦੇ ਸੀ ਵੀ ਲੀਡਰਾਂ ਨੂੰ ਸਵਾਲ ਕਰਨੇ ਸਿੱਖੋ, ਉਹ ਲੋਕਾਂ ਨੂੰ ਆਮ ਪਬਲਿਕ ਰੈਲੀਆਂ ਦੇ ਵਿੱਚ ਕਹਿੰਦੇ ਹੁੰਦੇ ਸੀ। ਹੁਣ ਉਹ ਆਪਦੇ ਜਦੋਂ ਲੋਕ ਸਵਾਲ ਕਰਦੇ ਨੇ ਤਾਂ ਉਹ ਆਪਾਂ ਦੇਖਦੇ ਹਾਂ ਵੀ ਭੜਕ ਜਾਂਦੇ ਨੇ ਕਈ ਵਾਰ। ਸਰਕਾਰਾਂ ਜਦੋਂ ਆਉਂਦੀਆਂ ਨੇ, ਸੱਤਾ ਦੇ ਵਿੱਚ ਆਉਣਾ ਹੁੰਦਾ, ਉਦੋਂ ਬੜੇ ਯਤਨ ਕਰਦੀਆਂ ਨੇ। ਕਿਉਂ ਯਤਨ ਕਰਦੀਆਂ ਨੇ? ਕਿਉਂਕਿ ਨਵੇਂ ਨਵੇਂ ਗੱਲਾਂ ਕਰਕੇ, ਨਵੇਂ ਨਵੇਂ ਲੋਕਾਂ ਨੂੰ ਰੁਝਾਉਣ ਵਾਸਤੇ ਨਵੇਂ ਨਵੇਂ ਬਿਆਨ ਦਿੰਦੇ ਨੇ। ਪਰ ਜਦੋਂ ਆਪਦੀ ਵਾਰੀ ਆਉਂਦੀ ਹੈ, ਆਪਦੀ ਵਾਰੀ ਤੋਂ ਫਿਰ ਜਦੋਂ ਪੂਰੇ ਪ੍ਰੋਪਰ ਵਾਅਦੇ ਪੂਰੇ ਨਹੀਂ ਹੁੰਦੇ, ਜਿਵੇਂ ਕਿ ਆਪਾਂ ਗੱਲ ਕਰੀਏ ਵੀ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਈਆ ਦੇਣਾ ਸੀ ਪੰਜਾਬ ਦੇ ਵਿੱਚ, ਉਹ ਦਿੱਤਾ ਨਹੀਂ ਗਿਆ। ਹੁਣ ਬਿਹਾਰ ਦੇ ਵਿੱਚ ਬੋਲਤਾ ਵੀ ਤੁਹਾਨੂੰ ਤਿੰਨ ਹਜ਼ਾਰ ਦੇਵਾਂਗੇ। ਜਦੋਂ ਪਬਲਿਕ ਦੇ ਵਿੱਚ ਲੋਕ ਇੱਦਾਂ ਦੀਆਂ ਗੱਲਾਂ ਕਰਦੇ ਨੇ, ਫਿਰ ਉਹਨਾਂ ਨੂੰ ਸਵਾਲ ਕਰਦੇ ਨੇ ਵੀ ਕਿਉਂ ਨਹੀਂ ਤੁਸੀਂ ਵਾਅਦੇ ਪੂਰੇ ਕੀਤੇ। ਹੋਰ ਵੀ ਬਹੁਤ ਵਾਅਦੇ ਨੇ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਨੇ ਹਜੇ ਪੂਰੇ ਕਰਨੇ ਨੇ, ਸਮਾਂ ਵੀ ਪਿਆ ਡੇਢ ਸਾਲ ਦਾ, ਪਰ ਦੇਖਦੇ ਹਾਂ ਵੀ ਕਿੱਦਾਂ ਦੀ ਉਹਨਾਂ ਦੀ ਲੈਂਗੁਏਜ ਹੈ ਜਿਹੜੀ ਉਹ ਥੋੜ੍ਹੀ ਜਿਹੀ ਆਪਾਂ ਨੂੰ ਲੱਗਦਾ ਵੀ ਜਦੋਂ ਸਵਾਲ ਜਵਾਬ ਹੁੰਦੇ ਨੇ ਤਾਂ ਥੋੜ੍ਹੀ ਜਿਹੀ ਤਲਖ ਨਾਲ ਗੱਲ ਕਰਦੇ ਨੇ।
ਸ਼ਰਮਾ ਜੀ, ਤੁਸੀਂ ਵਾਅਦਿਆਂ ਦੀ ਗੱਲ ਕੀਤੀ ਹੈ ਵੀ ਉਹ ਹਜ਼ਾਰ ਹਜ਼ਾਰ ਰੁਪਈਏ ਵਾਲੀ ਗੱਲ ਕੀਤੀ ਹੈ ਕਿ ਬਿਹਾਰ ਦੇ ਵਿੱਚ ਤਿੰਨ ਤਿੰਨ ਹਜ਼ਾਰ ਰੁਪਈਆ ਕਹਿ ਤਾ, ਪਰ ਮੈਂ ਸੋਸ਼ਲ ਮੀਡੀਆ ਤੇ ਭਗਵੰਤ ਮਾਨ ਜੀ ਦਾ ਇੱਕ ਬਿਆਨ ਸੁਣ ਰਿਹਾ ਸੀ ਜੋ ਕਿ ਸੁਖਬੀਰ ਬਾਦਲ ਹੋਰਾਂ ਤੇ ਤੰਗ ਤੰਜ ਕੱਸ ਰਹੇ ਸੀ।
ਹੂੰ ਹੂੰ।
ਉਹ ਕਹਿ ਰਹੇ ਕਿ ਅਸੀਂ ਹੁਣ ਕੰਮ ਸਿੱਖ ਗਿਆ। ਹੁਣ ਕਿਤੇ ਇਹ ਨਾ ਹੋਵੇ ਜਿਵੇਂ ਪਹਿਲੀਆਂ ਸਰਕਾਰਾਂ ਕਰਦੀਆਂ ਸੀ, ਜਿਸ ਤਰ੍ਹਾਂ ਕੈਪਟਨ ਸਰਕਾਰ ਵੇਲੇ ਉਹਨਾਂ ਨੇ ਜਿਹੜਾ ਮਹਿਲਾਵਾਂ ਦਾ ਬੱਸ ਸਫ਼ਰ ਫ੍ਰੀ ਕੀਤਾ ਸੀ, ਉਹ ਜਾਂ ਬਿਲਕੁਲ ਆਖਰੀ ਟਾਈਮਾਂ ਦੇ ਵਿੱਚ ਕੀਤਾ। ਇਸ ਤਰ੍ਹਾਂ ਕਿਤੇ ਇਹ ਨਾ ਹੋਵੇ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਬਿਲਕੁਲ ਹੀ ਆਖਰੀ ਸਮੇਂ ਤੇ ਹੋਵੇ, ਜਾਂ ਫਿਰ ਜਿਸ ਤਰ੍ਹਾਂ ਇਹਨਾਂ ਨੇ ਇਹਨਾਂ ਵੱਲੋਂ ਹੋਰ ਵੀ ਵੱਡੇ ਵਾਅਦੇ ਕੀਤੇ ਗਏ, ਉਹ ਤਾਂ ਹਾਲੇ ਪੂਰੇ ਨਹੀਂ ਹੋਏ। ਹਾਲਾਂਕਿ ਸੋਲਾਂ ਮੈਡੀਕਲ ਕਿਹੜੇ ਕਾਲਜ ਬਣਾਉਣੇ ਸੀ ਉਹ ਨਹੀਂ ਹੋਏ, ਪਰ ਜਿਹੜਾ ਹਜ਼ਾਰ ਹਜ਼ਾਰ ਰੁਪਈਏ ਵਾਲੀ ਆਪਾਂ ਗੱਲ ਕਰਦੇ ਹਾਂ, ਜੇਕਰ ਇਹ ਹਜ਼ਾਰ ਰੁਪਈਏ ਦੇ ਅੰਕੜੇ ਕੱਢੇ ਜਾਣ, ਕਿਉਂਕਿ ਤਿੰਨ ਕਰੋੜ ਜਿਹੜੀ ਸਾਡੀ ਆਬਾਦੀ ਹੈਗੀ ਆ ਪੰਜਾਬ ਦੀ, ਤਾਂ ਘੱਟੋ ਘੱਟ ਇਹ ਕਹਿ ਲਓ ਕਿ ਬਹੁਤ ਵੱਡੀ ਰਕਮ ਬਣ ਜੇਗੀ। ਤਾਂ ਜੇ ਇੱਕ ਕਰੋੜ ਮਹਿਲਾਵਾਂ ਵੀ ਉਹਦੇ ਵਿੱਚ ਐਲੀਜੀਬਲ ਹੁੰਦੀਆਂ ਨੇ ਤਾਂ ਉਹਦੇ ਲਈ ਇੱਕ ਕਰੋੜ ਨੂੰ ਛੱਡੋ, ਤੁਸੀਂ ਅੱਸੀ ਲੱਖ ਮਹਿਲਾਵਾਂ ਹੀ ਲਾ ਲਓ। ਅੱਸੀ ਲੱਖ ਮਹਿਲਾਵਾਂ ਨੂੰ ਜੇਕਰ ਹਜ਼ਾਰ ਹਜ਼ਾਰ ਰੁਪਏ ਦੇਣਾ ਪੈਂਦਾ ਤਾਂ ਅੱਠ ਸੌ ਕਰੋੜ ਰੁਪਏ ਬਣਦਾ। ਸ਼ਰਮਾ ਜੀ, ਫਿਰ ਕਿੱਥੋਂ ਆਏਗਾ ਉਹ?
ਹਾਂ ਗੁਰਦੀਪ ਸਿੰਘ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ, ਤੁਹਾਡਾ ਬਹੁਤ ਵਧੀਆ ਸਵਾਲ ਹੈ। ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਪੰਜਾਬ ਦੇ ਜਿਹੜੇ ਮਾਲੀ ਹਾਲਤ ਨੇ ਉਹ ਬਹੁਤੇ ਵਧੀਆ ਨਹੀਂ ਹੈਗੇ। ਹਜ਼ਾਰਾਂ ਕਰੋੜ ਦਾ ਕਰਜ਼ਾ ਜਿਹੜਾ ਪੰਜਾਬ ਸਿਰ ਚੜ੍ਹਿਆ ਹੋਇਆ। ਇਹੀ ਸਰਕਾਰ ਆਪਾਂ ਨੂੰ ਕਹਿੰਦੀ ਹੁੰਦੀ ਸੀ ਵੀ ਅਸੀਂ ਕਰਜ਼ਾ ਵਧਣ ਨਹੀਂ ਦੇਣਾ। ਮੇਰੇ ਖਿਆਲ 'ਚ ਹਰ ਮਹੀਨੇ ਜਾਂ ਹਰ ਤਿਮਾਹੀ 'ਤੇ ਕਰਜ਼ਾ ਜਿਹੜਾ ਇਹ ਲੈ ਲੈ ਕੇ ਪੰਜਾਬ ਸਰਕਾਰ ਆ ਜਿਹੜੀ ਉਹ ਡੰਗ ਟਪਾ ਰਹੀ ਹੈ। ਦੇਖੋ, ਵਾਅਦਾ ਸੀ ਜਿਹੜਾ ਬਹੁਤ ਵੱਡਾ ਸੀਗਾ। ਇਹ ਵਾਅਦਾ ਪੂਰਾ ਕਰਨ ਲਈ ਸਰਕਾਰ ਨੂੰ ਅੱਡੀ ਚੋਟੀ ਦਾ ਜ਼ੋਰ ਲਾਉਣਾ ਪਊਗਾ। ਜਿਹੋ ਜਿਹੀ ਪੋਜੀਸ਼ਨ ਦੇ ਵਿੱਚ ਅੱਜ ਪੰਜਾਬ ਖੜ੍ਹਾ ਹੈ, ਜਿਹੋ ਜਿਹੇ ਹਾਲਾਤਾਂ ਦੇ ਵਿੱਚ ਅੱਜ ਪੰਜਾਬ ਖੜ੍ਹਾ, ਮੈਨੂੰ ਲੱਗਦਾ ਨਹੀਂ ਵੀ ਇਹ ਹਜ਼ਾਰ ਹਜ਼ਾਰ ਰੁਪਈਆ ਰੁਪਈਆ ਮਹਿਲਾਵਾਂ ਨੂੰ ਇਹ ਦੇਣਾ ਵੀ ਨਹੀਂ ਚਾਹੀਦਾ। ਕਿਉਂ ਨਹੀਂ ਦੇਣਾ ਚਾਹੀਦਾ? ਕਿਉਂਕਿ ਕਰਜ਼ੇ ਦੀ ਪੰਡ ਆ ਜਿਹੜੀ ਉਹ ਦਿਨ ਭਰ ਦਿਨ ਬਹੁਤ ਭਾਰੀ ਹੁੰਦੀ ਜਾਂਦੀ ਹੈ। ਕਿਤੇ ਇਹ ਨਾ ਹੋਵੇ ਵੀ ਆਉਣ ਵਾਲਾ ਪੰਜਾਬ ਦਾ ਜਿਹੜਾ ਭਵਿੱਖ ਹੈ, ਪੰਜਾਬ ਇੱਕ ਰੰਗਲਾ ਪੰਜਾਬ ਤੋਂ ਬਿਲਕੁਲ ਕੰਗਲਾ ਪੰਜਾਬ ਹੋ ਜੇ, ਕਰਜ਼ੇ ਦੇ ਬੋਝ ਥੱਲੇ ਇੰਨਾ ਦਬ ਜੇ। ਅਤੇ ਇਹ ਵਾਅਦਾ ਸੀ ਜਿਹੜਾ ਬਹੁਤ ਵੱਡਾ ਸੀ। ਮੈਨੂੰ ਲੱਗਦਾ ਵੀ ਇਸੇ ਵਾਅਦੇ ਨੇ ਪੰਜਾਬ ਦੇ ਵਿੱਚ ਸਰਕਾਰ ਵੀ ਬਣਾਈ ਸੀ, ਪਰ ਹੁਣ ਇਹ ਮਾਨ ਸਰਕਾਰ ਦੇ ਜਿਹੜਾ ਗਲੇ ਦੀ ਹੱਡੀ ਇਹ ਬਣ ਗਿਆ ਵਾਅਦਾ।
ਅੱਛਾ ਸ਼ਰਮਾ ਜੀ, ਚਲੋ ਇਹ ਤਾਂ ਇਹ ਕਹਿ ਲਓ ਵੀ ਇੱਕ ਲਾਲਚੀ ਵਾਅਦਾ ਸੀਗਾ, ਲੋਕਾਂ ਨੂੰ ਲਾਲਚ, ਵੋਟਰ ਵੋਟ ਬੈਂਕ ਦੇ ਲਈ ਇਹ ਜਿਹੜੇ ਵਾਅਦੇ ਕੀਤੇ ਜਾਂਦੇ ਆ। ਪਰ ਇਸ ਤੋਂ ਇਲਾਵਾ ਵੀ ਇੱਕ ਇਹ ਕਹਿ ਲਓ ਪੰਜਾਬ ਦੇ ਲਈ ਜੋ ਵੱਡੇ ਵੱਡੇ ਭਾਸ਼ਣਾਂ 'ਚ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਅਸੀਂ ਸੋਲਾਂ ਮੈਡੀਕਲ ਕਾਲਜ, ਤੁਸੀਂ ਫਲੈਕਸਾਂ ਲੱਗੀਆਂ ਦੇਖੀਆਂ ਹੋਣੀਆਂ, ਹਾਈਵੇ 'ਤੇ ਲੱਗੀਆਂ ਹੁੰਦੀਆਂ ਨੇਗੀਆਂ, ਹਾਲੇ ਤੱਕ ਇੱਕ ਵੀ ਨਹੀਂ ਬਣਿਆ, ਸਾਲ ਇੱਕ ਰਹਿ ਗਿਆ ਸਰਕਾਰ ਦਾ।
ਹਾਂ ਗੁਰਦੀਪ ਸਿੰਘ ਜੀ, ਮੈਡੀਕਲ ਕਾਲਜ ਵਾਸਤੇ ਮੇਰੇ ਖਿਆਲ 'ਚ ਕਾਫੀ ਵੱਡੇ ਬਜਟ ਦੀ ਲੋੜ ਹੁੰਦੀ ਹੈ। ਸਰਕਾਰਾਂ ਵਾਸਤੇ ਵੈਸੇ ਬਜਟ ਹੁੰਦੇ ਵੀ ਕੁਛ ਨਹੀਂ ਜੇ ਉਹ ਇਮਾਨਦਾਰੀ ਨਾਲ ਕਰਨੇ ਚਾਹਣ। ਜਿਵੇਂ ਹੁਣ ਲੱਗਦਾ ਵੀ ਇੱਕ ਸਾਲ ਰਹਿ ਗਿਆ, ਮੈਨੂੰ ਲੱਗਦਾ ਨਹੀਂ ਇਹ ਉਦਘਾਟਨ ਤਾਂ ਨਹੀਂ ਕਰ ਸਕਦੇ। ਮੈਨੂੰ ਲੱਗਦਾ ਵੀ ਨੀਂਹ ਪੱਥਰ ਜ਼ਰੂਰ ਰੱਖ ਜਾਣਗੇ ਜਾਂਦੇ ਸਮੇਂ 'ਚ, ਜਿਹੜੀਆਂ ਜਗ੍ਹਾ ਇਹਨਾਂ ਨੂੰ ਮਿਲ ਜਾਣਗੀਆਂ ਉਹਨਾਂ ਦੇ ਜਿਹੜੇ ਨੀਂਹ ਪੱਥਰ ਨੇ ਉਹ ਰੱਖ ਜਾਣਗੇ। ਉਦਘਾਟਨ ਤਾਂ ਮੈਨੂੰ ਲੱਗਦਾ ਵੀ ਜੇਕਰ ਅਗਲੀ ਵਾਰ ਦੁਬਾਰਾ ਸਰਕਾਰ ਬਣੀ ਤਾਂ ਹੀ ਹੋ ਸਕਦੇ ਨੇ।
ਕਿਤੇ ਇਹ ਨਾ ਹੋਵੇ ਜਿਵੇਂ ਇਹ ਦੂਜੀਆਂ ਸਰਕਾਰਾਂ 'ਤੇ ਤੰਜ ਕਰਦੇ ਆ, ਕਿਤੇ ਝੋਟੇ ਖੁਰਕਦੇ ਰਹਿਣ ਨੀਂਹ ਪੱਥਰਾਂ ਨੂੰ ਫਿਰ।
ਹਾਂ ਬਿਲਕੁਲ ਜੀ, ਇੱਦਾਂ ਵੀ ਹੋਇਆ, ਆਪਾਂ ਦੇਖਦੇ ਹੀ ਹਾਂ। ਜਿਵੇਂ ਹੁਣ ਮਸਤੂਆਣੇ ਕਾਲਜ ਬਣਨਾ ਸੀ, ਮੈਡੀਕਲ ਕਾਲਜ, ਸਰਦਾਰ ਭਗਵੰਤ ਸਿੰਘ ਮਾਨ ਨੇ ਆਖਿਆ ਸੀ ਵੀ ਦੋ ਸਾਲਾਂ ਦੇ ਵਿੱਚ ਵਿੱਚ ਅਸੀਂ ਇਹਦੀ ਓਪਨਿੰਗ ਕਰ ਦਾਂਗੇ, ਇੱਥੇ ਮਰੀਜ਼ ਨੇ ਜਿਹੜੇ ਉਹ ਆਪਣਾ ਇਲਾਜ ਕਰਵਾਉਣਗੇ, ਪਰ ਉੱਥੇ ਮੇਰੇ ਖਿਆਲ 'ਚ ਇੱਕ ਇੱਟ ਵੀ ਨਹੀਂ ਲੱਗੀ।
ਅੱਛਾ ਸ਼ਰਮਾ ਜੀ, ਇੱਕ ਕਹਾਵਤ ਤੁਸੀਂ ਸੁਣੀ ਹੋਣੀ, ਪੰਜਾਬੀ 'ਚ ਕਹਿੰਦੇ ਨੇ ਕਹਾ- ਕਹਾਵਤ ਹੈਗੀ ਕਿ ਛੱਜ ਬੰਨ੍ਹਣਾ। ਜੋ ਪਹਿਲਾਂ ਕੈਪਟਨ ਸਰਕਾਰ ਭਗਵੰਤ ਮਾਨ ਦੇ ਛੱਜ ਬੰਨ੍ਹ ਗਈ ਹੈ, ਉਹ ਫ੍ਰੀ ਸਫ਼ਰ ਵਾਲਾ, ਮਹਿਲਾਵਾਂ ਦਾ ਜਿਹੜਾ ਫ੍ਰੀ ਸਫ਼ਰ ਸੀਗਾ, ਤੇ ਕਿਤੇ ਹੁਣ ਇਹ ਨਾ ਹੋਣ ਕਿਸੇ ਜਿਹੜੀ ਆਉਣ ਵਾਲੀ ਕੋਈ ਵੀ ਪਾਰਟੀ ਹੈ, ਚਲੋ ਇਹਦੇ ਬਾਰੇ ਆਪਾਂ ਕਹਿ ਨਹੀਂ ਸਕਦੇ, ਜਿਹੜਾ ਹਜ਼ਾਰ ਹਜ਼ਾਰ ਰੁਪਈਏ ਵਾਲਾ ਇਹ ਵੀ ਉਹਨਾਂ ਦੇ ਛੱਜ ਬੰਨ੍ਹ ਕੇ ਚਲੇ ਜਾਣ।
ਹਾਂ ਬਿਲਕੁਲ ਜੀ, ਮੈਨੂੰ ਲੱਗਦਾ ਨਹੀਂ ਵੀ ਐਡਾ ਵੱਡਾ ਬਜਟ ਆ ਜਿਹੜਾ ਕਿਸੇ ਵੀ ਸਰਕਾਰ ਵਾਸਤੇ ਪੋਸੀਬਲ ਹੈ। ਜੇ ਉਹ ਦਿੰਦੇ ਵੀ ਨੇ, ਦੋ ਚਾਰ ਮਹੀਨੇ ਦੇ ਕੇ ਦਿੰਦੇ ਵੀ ਨੇ ਹੈ ਨਾ, ਜਿਹੜਾ ਇਲੈਕਸ਼ਨ ਟਾਈਮ ਦੇ ਵਿੱਚ, ਮੈਨੂੰ ਲੱਗਦਾ ਨਹੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਲਗਾਤਾਰ ਜਾਰੀ ਰੱਖ ਪਾਉਣਗੇ।
ਸ਼ਰਮਾ ਜੀ, ਇੱਕ ਹੋਰ ਭਖਦਾ ਮੁੱਦਾ ਹੈਗਾ, ਚਿੰਤਾ ਵਾਲਾ ਵੀ ਹੈ। ਇੱਕ ਨੌਜਵਾਨ ਡਰਾਈਵਰ ਹੈ ਜਿਹੜੇ ਜਿੱਥੋਂ ਐਕਸੀਡੈਂਟ ਹੋ ਜਾਂਦਾ, ਉੱਥੇ ਕੁਝ ਲੋਕਾਂ ਦੀ ਮੌਤ ਹੋ ਜਾਂਦੀ ਹੈ ਅਮਰੀਕਾ ਦੇ ਵਿੱਚ। ਤੁਸੀਂ ਕਾਫੀ ਫੋਰਨ ਵੀ ਤੁਸੀਂ ਜਾਂਦੇ ਰਹੇ ਹੋ, ਇਸ ਕਿਉਂਕਿ ਉਹਦੇ ਉਹਦੀ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਇਹ ਚੱਲ ਰਹੀ ਹੈ ਕਿ ਉਹ ਰੀਲ ਬਣਾ ਰਿਹਾ ਸੀ, ਉਹ ਇਸ ਤਰ੍ਹਾਂ ਕਰ ਰਿਹਾ ਸੀ, ਉਹਦੀ ਕੋਈ ਨਸ਼ਾ ਕੀਤਾ ਹੋਇਆ ਸੀ। ਇਸ ਵਰਤਾਰੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂ ਗੁਰਦੀਪ ਸਿੰਘ ਜੀ, ਮੈਂ ਕੈਨੇਡਾ ਦੇ ਵਿੱਚ ਸਾਲ ਡੇਢ ਸਾਲ ਰਹਿ ਕੇ ਆਇਆ ਅਤੇ ਮੈਂ ਦੋ ਤਿੰਨ ਵਾਰ ਗਿਆ ਵੀ ਹਾਂ। ਮੈਂ ਆਪਣਾ ਵੀ ਜਿਹੜਾ ਉੱਧਰਲਾ ਡਰਾਈਵਿੰਗ ਲਾਇਸੈਂਸ ਬਣਵਾਇਆ ਗਾ। ਜਿਹੜੀ ਡਰਾਈਵਿੰਗ ਲਾਇਸੈਂਸ ਬਣਾਉਣ ਦੀ, ਗੁਰਦੀਪ ਸਿੰਘ ਜੀ, ਪ੍ਰਕਿਰਿਆ ਹੈ, ਉੱਥੇ ਪਹਿਲਾਂ ਲਿਖਤੀ ਟੈਸਟ ਹੁੰਦਾ ਗਾ, ਉਸ ਤੋਂ ਬਾਅਦ ਤੁਹਾਡੇ ਨਾਲ ਬਹਿ ਕੇ ਤੁਹਾਡਾ ਟੈਸਟ ਲਿਆ ਜਾਂਦਾ ਗਾ।
ਜੀ ਜੀ
ਜੇਕਰ ਤੁਸੀਂ ਉਹ ਪਾਸ ਕਰਦੇ ਹੋ, ਫਿਰ ਹੀ ਤੁਹਾਡਾ ਜੀ ਵਨ ਬਣਦਾ, ਫਿਰ ਅੱਗੇ ਨਾ ਜੀ ਟੂ ਬਣਦਾ, ਸੋਰੀ, ਉਸ ਤੋਂ ਬਾਅਦ ਫਿਰ ਜੀ ਵਨ ਬਣਦਾ।
ਜੀ ਜੀ ਜੀ
ਪ੍ਰਕਿਰਿਆ ਬਹੁਤ ਔਖੀ ਹੈ। ਪਰ ਮੈਂ ਇੱਥੇ ਪੰਜਾਬੀ ਨੌਜਵਾਨਾਂ ਨੂੰ ਖਾਸ ਕਰਕੇ, ਆਪਣਾ ਜਿਹੜਾ ਪੰਜਾਬ ਦੇ ਜਿਹੜੇ ਨੌਜਵਾਨ ਜਾਂਦੇ ਨੇ, ਇਹ ਟਰੱਕਿੰਗ ਇੰਡਸਟਰੀ 'ਚ ਜ਼ਿਆਦਾ ਜਾਂਦੇ ਨੇ।
ਜੀ ਜੀ
ਮੈਂ ਗਿਆ ਗਾ, ਕੈਨੇਡਾ ਵੀ ਗਿਆ, ਮੈਂ ਇੰਗਲੈਂਡ ਵੀ ਗਿਆ, ਮੈਂ ਦੇਖਿਆ ਉਹਦੇ ਆਪਣੇ ਜਿਹੜੇ ਨੌਜਵਾਨ ਨੇ ਉਹ ਟਰੱਕਿੰਗ ਇੰਡਸਟਰੀ 'ਚ ਜਾਂ ਡਰਾਈਵਿੰਗ ਲਾਈਨ ਦੇ ਵਿੱਚ ਜ਼ਿਆਦਾ ਜਾਂਦੇ ਨੇ।
ਜੀ ਜੀ
ਮੇਰਾ ਤਾਂ ਇੱਕ ਸੁਝਾਅ ਹੈਗਾ ਵੀ ਔਖਾ ਬਹੁਤ ਹੋ ਜਾਂਦਾ। ਜਿਵੇਂ ਹੁਣ ਇੱਕੀ ਸਾਲ ਦੇ ਨੌਜਵਾਨ ਤੋਂ ਤਿੰਨ ਬੰਦਿਆਂ ਦਾ ਦੀ ਮੌਤ ਹੋਈ ਐਕਸੀਡੈਂਟ ਦੇ ਵਿੱਚ, ਉਹ ਬਹੁਤ ਦੁਰਭਾਗਨਪੂਰ ਹੈ। ਭਾਵੇਂ ਕਿ ਕੋਈ ਐਕਸੀਡੈਂਟ ਜਾਣਬੁੱਝ ਕੇ ਨਹੀਂ ਕਰਦਾ, ਇਹ ਥੋੜ੍ਹਾ ਮੋਟਾ ਲਾਪਰਵਾਹੀ ਨਾਲ ਹੋ ਜਾਂਦਾ, ਕਿਸੇ ਦੀ ਵੀ ਗਲਤੀ ਹੋ ਸਕਦੀ ਹੈ ਜਾਂ ਕੋਈ ਮਸ਼ੀਨਰੀ 'ਚ ਨੁਕਸ ਵੀ ਪੈ ਸਕਦਾ। ਪਰ ਸਾਡਾ ਇੱਕ ਡੇਲੀ ਫਾਸਟ ਪੰਜਾਬੀ 'ਤੇ ਮੇਰਾ ਨੌਜਵਾਨਾਂ ਨੂੰ ਸੰਦੇਸ਼ ਹੈ, ਕਿਉਂਕਿ ਤੁਹਾਡਾ ਜਿਹੜਾ ਚੈਨਲ ਹੈ ਉਹ ਬਹੁਤ ਮਕਬੂਲ ਚੈਨਲ ਹੈ, ਬਹੁਤ ਲੋਕ ਦੇਸ਼ ਵਿਦੇਸ਼ਾਂ 'ਚ ਨੌਜਵਾਨ ਇਹਦੇ ਨਾਲ ਜੁੜੇ ਹੋਏ ਨੇ ਅਤੇ ਜਿਹੜੇ ਆਪਣੇ ਅੱਗੇ ਜਾਣਗੇ ਵੀ ਵਿਦੇਸ਼ਾਂ 'ਚ, ਕਿਉਂਕਿ ਪੰਜਾਬ ਦਾ ਹਰ ਇੱਕ ਨੌਜਵਾਨ ਵਿਦੇਸ਼ਾਂ ਜਾਣਾ ਚਾਹੁੰਦਾ, ਜਾਣਗੇ, ਉਹਨਾਂ ਲਈ ਮੇਰਾ ਇੱਕ ਸੁਝਾਅ ਹੈਗਾ।
ਜੀ।
ਮੈਂ ਵੀ ਦੋਸਤੋ ਕੈਨੇਡਾ ਦੇ ਵਿੱਚ ਡਰਾਈਵਿੰਗ ਕਰਕੇ ਆਇਆ, ਭਾਵੇਂ ਟੈਕਸੀ ਡਰਾਈਵਿੰਗ ਕੀਤੀ ਹੈ, ਪਰ ਬਹੁਤ ਸੋਚ ਸਮਝ ਕੇ ਉੱਥੇ ਰੂਲ ਨੇ ਜਿਹੜੇ, ਜਿਵੇਂ ਆਪਣੇ ਵਾਂਗੂ ਵੀ ਚੌਰਾਹੇ 'ਚੋਂ ਭਜਾ ਕੇ ਗੱਡੀ ਕੱਢਤੀ, ਕੋਈ ਸਿਗਨਲ ਨਹੀਂ ਦੇਖਿਆ, ਉੱਥੇ ਤੁਹਾਨੂੰ ਹਰ ਇੱਕ ਸਿਗਨਲ ਫੋਲੋ ਕਰ ਕਰਨਾ ਪਊਗਾ, ਤਾਂ ਹੀ ਤੁਸੀਂ ਸੇਫ ਡਰਾਈਵਿੰਗ ਹੈ ਜਿਹੜੀ ਕਰ ਸਕਦੇ ਹੋ।
ਸ਼ਰਮਾ ਜੀ, ਉਹ ਸੋਸ਼ਲ ਮੀਡੀਆ 'ਤੇ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ ਉਸ ਉਸੇ ਨੌਜਵਾਨ ਦੀਆਂ, ਹੋ ਸਕਦਾ ਪੁਰਾਣੀਆਂ ਹੋਣ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਉਹ ਗੱਡੀ ਵੀ ਚਲਾ ਰਿਹਾ, ਟਰੱਕ ਵੀ ਚਲਾ ਰਿਹਾ, ਨਾਲ ਨਾਲ ਤੜਕਾ ਵੀ ਲਾ ਰਿਹਾ। ਤਾਂ ਕੀ ਇਸ ਤਰ੍ਹਾਂ ਜੇ ਇਹ ਕਹਿ ਲਓ ਵੀ ਉਹ ਸੋਸ਼ਲ ਮੀਡੀਆ 'ਤੇ ਫੇਮ ਦੇ ਲਈ ਕੀਤਾ ਜਾ ਰਿਹਾ ਹੈ ਜਾਂ ਕੋਈ ਮਜਬੂਰੀ ਬਣ ਜਾਂਦੀ ਹੈ?
ਮੈਨੂੰ ਨਹੀਂ ਲੱਗਦਾ ਵੀ ਡਰਾਈਵਿੰਗ ਕਰਦੇ ਸਮੇਂ ਇੱਦਾਂ ਦੀਆਂ ਜਿਹੜੀਆਂ ਹੋਸ਼ੀਆਂ, ਮਾਫ ਕਰਨਾ ਦੋਸਤੋ, ਗੱਲ ਥੋੜ੍ਹੀ ਵੱਡੀ ਕਹਿ ਰਿਹਾ ਮੈਂ, ਵੀ ਇੱਦਾਂ ਦੀਆਂ ਹੋਸ਼ੀਆਂ ਜਿਹੜੀਆਂ ਆਪਣੇ ਨੌਜਵਾਨਾਂ ਨੂੰ ਵੀਡੀਓ ਬਣਾਉਣੀਆਂ ਚਾਹੀਦੀਆਂ ਅਤੇ ਪਬਲਿਕ ਕਰਨੀਆਂ ਚਾਹੀਦੀਆਂ ਨੇ। ਡਰਾਈਵਿੰਗ ਤੁਹਾਡੀ ਵੀ ਉਹਦੇ ਨਾਲ ਜਾਨ ਜਾ ਸਕਦੀ ਹੈ, ਤੁਸੀਂ ਕਿਸੇ ਦੀ ਜਾਨ ਵੀ ਲੈ ਸਕਦੇ ਹੋ। ਮੈਨੂੰ ਲੱਗਦਾ ਵੀ ਬਹੁਤ ਡਰਾਈਵਿੰਗ ਆ ਜਿਹੜਾ ਬਹੁਤ ਇੱਕ ਗੰਭੀਰ ਮਸਲਾ ਹੈ, ਇਹਨੂੰ ਬਹੁਤ ਸੋਚ ਸਮਝ ਕੇ ਟਰੱਕ ਨੂੰ ਚਲਾਉਣਾ ਚਾਹੀਦਾ ਸੀਗਾ। ਜਿੱਦਾਂ ਦੀਆਂ ਉਹਦੀਆਂ ਵੀਡੀਓ ਨੌਜਵਾਨ ਦੀਆਂ, ਵੈਸੇ ਬਹੁਤ ਮਾੜਾ ਹੋਇਆ, ਜਿਨ੍ਹਾਂ ਮਾਪਿਆਂ ਨੇ ਆਪਦਾ ਨੌਜਵਾਨ ਬੇਟਾ ਵਿਦੇਸ਼ 'ਚ ਭੇਜਣਾ ਬਹੁਤ ਵੱਡੀ ਗੱਲ ਹੈ, ਉੱਥੇ ਜਾ ਕੇ ਕੋਈ ਦੁਰਘਟਨਾ ਹੋ ਜਾਂਦੀ ਹੈ, ਉਹ ਉਹਨਾਂ ਮਾਂ-ਬਾਪ ਵਾਸਤੇ ਬਹੁਤ ਹੀ ਔਖਾ ਸਮਾਂ ਹੈ। ਅਤੇ ਮੈਂ ਪੰਜਾਬੀ ਭਾਈਚਾਰੇ ਨੂੰ ਅਪੀਲ ਵੀ ਕਰੂੰਗਾ ਵੀ ਉਸ ਨੌਜਵਾਨ ਦੇ ਨਾਲ ਉਹਦਾ ਕੇਸ ਆ ਜਿਹੜਾ ਉਹਦੀ ਥੋੜ੍ਹੀ ਜਿਹੀ ਪੈਰਵਾਈ ਵੀ ਕਰਨ, ਚੰਗੇ ਵਕੀਲ ਵੀ ਉਹਨੂੰ ਉਹਦੇ ਵਾਸਤੇ ਪ੍ਰੋਵਾਈਡ ਕਰਵਾਏ ਜਾਣ। ਪਰ ਨੌਜਵਾਨਾਂ ਨੂੰ ਮੇਰੀ ਅਪੀਲ ਹੈ ਵੀ ਹੋਸ਼ਪਣੇ ਦੇ ਵਿੱਚ, ਜੋਸ਼ਪਣੇ ਦੇ ਵਿੱਚ ਆਪਦਾ ਹੋਸ਼ ਨਾ ਗਵਾਇਆ ਕਰੋ। ਇੱਦਾਂ ਦੇ ਜਿਹੜੇ ਤੜਕੇ ਫੜਕੇ ਵਾਲੀਆਂ ਵੀਡੀਓ ਨੇ ਉਹ ਸੋਸ਼ਲ ਮੀਡੀਆ 'ਤੇ ਆਉਣੀਆਂ ਨਹੀਂ ਚਾਹੀਦੀਆਂ। ਅਤੇ ਪੰਜਾਬੀਆਂ ਨੂੰ ਬਹੁਤ ਹੀ, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਆਪਣੇ ਪੰਜਾਬੀਆਂ ਨੇ ਮੱਲਾਂ ਮਾਰੀਆਂ ਨੇ, ਵੱਖ-ਵੱਖ ਖੇਤਰਾਂ ਦੇ ਵਿੱਚ ਬਹੁਤ ਵਿਦੇਸ਼ਾਂ ਵਿੱਚ ਨਾਮ ਕਮਾਇਆ ਗਾ, ਮੈਂ ਕੈਨੇਡਾ ਦੀ ਗੱਲ ਕਰੀਏ ਤਾਂ ਲਗਭਗ ਬਾਈ ਐਮ ਐਲ ਏ ਆਪਣੇ ਉੱਥੇ ਜਿੱਤੇ ਹੋਏ ਨੇ। ਉਹਨਾਂ ਨੌਜਵਾਨਾਂ ਨੇ ਵੀ, ਉਹ ਵੀ ਸਟੂਡੈਂਟ ਗਏ ਸੀ ਕਿਸੇ ਦਿਨ, ਉਹ ਵੀ ਬਹੁਤ ਸੰਘਰਸ਼ ਕਰਕੇ ਉਹਨਾਂ ਨੇ ਬਹੁਤ ਉੱਚਾ ਨਾਮ ਬਣਾਇਆ ਗਾ। ਮੇਰੀ ਪੰਜਾਬੀ ਨੌਜਵਾਨਾਂ ਨੂੰ ਇਹੀ ਅਪੀਲ ਹੈ ਵੀ ਜਿਹੜਾ ਵੀ ਕੰਮ ਕਰਦੇ ਹੋ, ਬਹੁਤ ਹੀ ਸੋਚ ਸਮਝ ਕੇ ਕਿਰਦਾਰ ਨਾਲ ਕਰਿਆ ਕਰੋ, ਕਿਤੇ ਐਂ ਨਾ ਹੋਵੇ ਵੀ ਪੰਜਾਬੀ ਨੇ ਜਿਹੜੇ ਉਹ ਬਦਨਾਮ ਹੋ ਜਾਣ ਅਤੇ ਤੁਹਾਡੇ ਨਾਲ ਤੁਹਾਡੇ ਪਰਿਵਾਰਾਂ ਦੀ ਪਿਛਲਿਆਂ ਦੀ ਵੀ ਲਾਈਫ ਆ ਜੁੜੀ ਹੁੰਦੀ ਹੈ।
ਸੋ ਸ਼ਰਮਾ ਜੀ, ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਗੁਰਦੀਪ ਸਿੰਘ ਜੀ, ਮੇਰਾ ਵੀ ਬਹੁਤ ਬਹੁਤ ਤੁਹਾਡਾ ਧੰਨਵਾਦ ਅਤੇ ਤੁਹਾਡੇ ਦਰਸ਼ਕਾਂ ਦਾ ਵੀ ਮੈਂ ਧੰਨਵਾਦ ਕਰਦਾ ਅਤੇ ਮੈਂ ਆਸ ਵੀ ਕਰਦਾ ਵੀ ਡੇਲੀ ਫਾਸਟ ਪੰਜਾਬੀ ਨੂੰ ਜਿਵੇਂ ਤੁਸੀਂ ਪਿਆਰ ਦਿੰਦੇ ਹੋ, ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹਿਣਗੇ ਲੋਕ, ਅਤੇ ਤੁਸੀਂ ਵੀ ਜਿਹੜੇ ਲੋਕਾਂ ਦੇ ਭਖਦੇ ਮੁੱਦੇ ਨੇ ਉਹਨਾਂ 'ਤੇ ਵਿਚਾਰ ਵਟਾਂਦਰਾ ਵੱਖ ਵੱਖ ਸ਼ਖਸੀਅਤਾਂ ਨਾਲ ਕਰਦੇ ਰਹੋਗੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।